ਸਤਿ ਸ਼੍ਰੀ ਅਕਾਲ, ਆਪਾਂ ਚਹਿਲ ਬੁਟੀਕ ਤੋਂ ਅੱਜ ਤੁਹਾਡੇ ਲਈ ਇੱਕ ਹੋਰ ਨਵੀਂ ਵੀਡੀਓ ਲੈ ਕੇ ਆਏ ਆਂਗੇ। ਇਹ ਜਿਹੜਾ ਆਪਣਾ ਸਟੱਫ ਰਹੂਗਾ, ਇਹ ਪਿਓਰ ਔਰਗੈਂਜਾ ਦਾ ਸਟੱਫ ਰਹੂਗਾ ਤੇ ਇਹਦਾ ਤੁਸੀਂ ਵਰਕ ਦੇਖ ਸਕਦੇ ਹੋ। ਜਿਹੜਾ ਵਰਕ ਕੀਤਾ, ਆਪਾਂ ਤਿੰਨ ਕਲੀਆਂ ਪਾਈਆਂ ਹੋਈਆਂ ਘੇਰੇ ਦੇ ਉੱਪਰ ਸੈਂਟਰ ਦੇ ਵਿੱਚ, ਤੇ ਤੁਸੀਂ ਇਹਦਾ ਡਿਜ਼ਾਈਨ ਚੈੱਕ ਕਰ ਸਕਦੇ ਹੋ। ਤੇ ਜਿਹੜਾ ਘੇਰੇ ਤੇ ਆ, ਆਪਾਂ ਨੀਚੇ ਬੇਲ ਦਾ ਕੰਮ ਕੀਤਾ ਹੋਇਆ, ਸਾਰਾ ਹੈਂਡ ਵਰਕ ਦਾ ਕੰਮ ਹੋਊਗਾ। ਤੇ ਤੁਸੀਂ ਨੇੜੇ ਤੋਂ ਵਰਕ ਦੀ ਫਿਨਿਸ਼ਿੰਗ ਦੇਖ ਸਕਦੇ ਹੋ, ਬੂਟੀਆਂ ਦਾ ਕੰਮ ਕੀਤਾ ਹੋਇਆ ਹੈਗਾ। ਤੇ ਇਹਦੀ ਬਾਜ਼ੂ ਦਾ ਡਿਜ਼ਾਈਨ ਹੈਗਾ, ਬਾਜ਼ੂ ਦੇ ਆਪਾਂ ਬੂਟੀ ਦਾ ਕੰਮ ਕੀਤਾ। ਤੁਸੀਂ ਕਿਸੇ ਵੀ ਕਲਰ ਤੇ ਰੈਡੀ ਕਰਵਾ ਸਕਦੇ ਹੋ, ਬਹੁਤ ਸੋਹਣਾ ਡਿਜ਼ਾਈਨ ਹੈਗਾ। ਦੀਦੀ ਹੋ ਰਿਹਾ। ਜਿਹੜਾ ਆਪਣਾ ਅਗਲਾ ਸੂਟ ਹੈ ਜੀ, ਇਹ ਜਾਰਜੱਟ ਦੇ ਉੱਪਰ ਬਣਿਆ ਹੋਇਆ। ਤੁਸੀਂ ਵਰਕ ਦੇਖ ਸਕਦੇ ਹੋ, ਬਹੁਤ ਸੋਹਣਾ ਸਟੱਫ ਆ, ਜ਼ਬਰਜੱਟ ਵੀ ਬਹੁਤ ਸੋਹਣਾ ਸਟੱਫ ਹੈਗਾ। ਤੇ ਇਹਦੇ ਵਿੱਚ ਆਪਾਂ ਥ੍ਰੈਡ ਯੂਜ਼ ਕੀਤਾ, ਇਹਦਾ ਨੈਕ ਦਾ ਡਿਜ਼ਾਈਨ ਆ ਤੇ ਆਪਾਂ ਇਹਦੇ ਫਰੰਟ ਦੇ ਵਿੱਚ ਸਾਰਾ ਬੂਟੀ ਦਾ ਕੰਮ ਕੀਤਾ ਤੇ ਇਹਦਾ ਘੇਰਾ ਦੇਖ ਸਕਦੇ ਹੋਗੇ। ਸੇਮ ਬੇਲ ਆਪਾਂ ਹਨਾ ਇਹਦੇ ਬਾਜ਼ੂ ਦੇ ਉੱਪਰ ਕੰਮ ਕੀਤਾ ਹੋਇਆ, ਬਹੁਤ ਸੋਹਣਾ ਡਿਜ਼ਾਈਨ ਹੈਗਾ। ਤੇ ਆਪਾਂ ਨੂੰ ਡੀਐਮ ਕਰ ਸਕਦੇ ਹੋ ਕਿਸੇ ਵੀ ਕਲਰ ਤੇ ਰੈਡੀ ਕਰਵਾਉਣਾ ਚਾਹੁੰਦੇ ਹੋਗੇ। ਤੇ ਜਿਹੜਾ ਆਪਣਾ ਅਗਲਾ ਸੂਟ ਰਹੂਗਾ ਜੀ, ਇਹ ਸ਼ਿਮਰ ਦਾ ਸੂਟ ਰਹੂਗਾ, ਪਿਓਰ ਸ਼ਿਮਰ ਹੈਗੀ। ਤੇ ਤੁਸੀਂ ਦੇਖ ਸਕਦੇ ਹੋਗੇ, ਇਹਦੇ ਵਿੱਚ ਸਾਰਾ ਬੂਟੀ ਦਾ ਕੰਮ ਕਰਕੇ ਆਪਾਂ ਘੇਰੇ ਦੇ ਉੱਪਰ ਤਿੰਨ ਬੇਲਾਂ ਦਾ ਕੰਮ ਕੀਤਾ ਹੈ, ਸੇਮ ਹੀ ਇਹਦੀ ਬਾਜ਼ੂ ਦਾ ਕੰਮ ਕੀਤਾ ਹੋਇਆ ਹੈਗਾ। ਤੇ ਆਪਣੀਆਂ ਵੀਡੀਓ ਨੂੰ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ। ਤੇ ਜਿਹੜਾ ਇਹਦਾ ਆਪਾਂ ਦੁਪੱਟਾ ਗਾ, ਤੁਸੀਂ ਦੁਪੱਟਾ ਦੇਖ ਸਕਦੇ ਹੋਗੇ, ਦੁਪੱਟੇ ਨੂੰ ਆਪਾਂ ਲੈਸ ਨਾਲ ਫਿਨਿਸ਼ਿੰਗ ਦਿੱਤੀ ਹੋਈ ਹੈ, ਪਿਓਰ ਚਨੂਨ ਦਾ ਦੁਪੱਟਾ ਰਹੂਗਾ। ਤੇ ਹੋਰ ਵੀ ਕਲਰ ਤੇ ਰੈਡੀ ਕਰਵਾ ਸਕਦੇ ਹੋ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। Thank you.